ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ।
ਹੈਲੋ ਦੋਸਤੋ, ਹੈਲਥ ਸਮਾਧਾਨ ਵਿੱਚ ਤੁਹਾਡਾ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪਿਆਜ਼ ਦੇ ਛਿਲਕੇ ਦੇ ਫਾਇਦੇ ਅਤੇ ਉਸ ਦਾ ਯੂਜ਼ ਦੱਸੂ। ਤਾਂ ਦੋਸਤੋ, ਇਹ ਬਿਲਕੁਲ ਹੀ ਸੱਚ ਹੈ, ਪਿਆਜ਼ ਦੇ ਛਿਲਕੇ ਦੀ ਕੋਈ ਡਿਸ਼ ਤਾਂ ਆਪਾਂ ਨਹੀਂ ਬਣਾ ਸਕਦੇ, ਤਾਂ ਦੋਸਤੋ ਫਿਰ ਵੀ ਪਿਆਜ਼ ਦਾ ਛਿਲਕਾ ਆਪਣੇ ਬੜੇ ਹੀ ਕੰਮ ਦੀ ਚੀਜ਼ ਹੈ। ਤਾਂ ਦੋਸਤੋ, ਜੇ ਤੁਹਾਡੇ ਢਿੱਡ ਦੇ ਵਿੱਚ ਕੋਈ ਵੀ ਇਨਫੈਕਸ਼ਨ ਹੋ ਗਈ ਹੈ ਤਾਂ ਤੁਸੀਂ ਪਿਆਜ਼ ਦੇ ਛਿਲਕੇ ਦਾ ਪ੍ਰਯੋਗ ਕਰੋ। ਪਿਆਜ਼ ਦੇ ਛਿਲਕੇ ਦੇ ਵਿੱਚ ਐਂਟੀਬਾਇਓਟਿਕ ਅਤੇ ਐਂਟੀ ਫੰਗਸ ਗੁਣ ਪਾਏ ਜਾਂਦੇ ਹਨ, ਜੋ ਤੁਹਾਡੀ ਪੇਟ ਦੀ ਇਨਫੈਕਸ਼ਨ ਨੂੰ ਜਲਦੀ ਹੀ ਠੀਕ ਕਰ ਦੇਣਗੇ। ਤਾਂ ਦੋਸਤੋ, ਤੁਸੀਂ ਕਰਨਾ ਕੀ ਹੈ, ਇੱਕ ਜਾਂ ਦੋ ਪਿਆਜ਼ ਦੇ ਛਿਲਕਿਆਂ ਨੂੰ ਰਾਤ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਡੁਬੋ ਕੇ ਰੱਖ ਦੇਵੋ ਅਤੇ ਸਵੇਰੇ ਉੱਠ ਕੇ ਉਸ ਪਾਣੀ ਦਾ ਤੁਸੀਂ ਸੇਵਨ ਕਰੋ। ਇਸ ਦਾ ਇਸਤੇਮਾਲ ਕਰਨਾ ਜੋ ਤੁਹਾਡੇ ਢਿੱਡ ਦੇ ਵਿੱਚ ਇਨਫੈਕਸ਼ਨ ਹੋਈ ਹੈ ਉਹ ਖਤਮ ਹੋ ਜਾਵੇਗੀ। ਤਾਂ ਦੋਸਤੋ, ਪਿਆਜ਼ ਦਾ ਛਿਲਕਾ ਕੈਂਸਰ ਦੇ ਬਚਾਅ ਲਈ ਵੀ ਬਹੁਤ ਹੀ ਕਾਰਗਰ ਹੈ। ਤਾਂ ਦੋਸਤੋ, ਪਿਆਜ਼ ਦੇ ਛਿਲਕੇ ਦੀ ਅਗਰ ਚਾਹ ਬਣਾ ਕੇ ਪੀਤੀ ਜਾਵੇ ਤਾਂ ਇਹ ਕੈਂਸਰ ਦੇ ਕੈਂਸਰ ਦੇ ਸੈੱਲਾਂ ਨੂੰ ਵਧਣ ਤੋਂ ਇਹ ਰੋਕਦਾ ਹੈ, ਕਿਉਂਕਿ ਦੋਸਤੋ ਇਸ ਦੇ ਵਿੱਚ ਕ੍ਰੀਏਸਿਟਿਨ ਨਾਮਕ ਐਂਜ਼ਾਈਮ ਪਾਇਆ ਜਾਂਦਾ ਹੈ ਅਤੇ ਇਸ ਦੇ ਨਾਲ ਨਾਲ ਇਸ ਦੇ ਵਿੱਚ ਐਂਟੀਆਕਸੀਡੈਂਟ ਦੀ ਭਰਪੂਰ ਮਾਤਰਾ ਹੁੰਦੀ ਹੈ ਅਤੇ ਇਹਦੇ ਵਿੱਚ ਐਂਟੀ ਇਨਫਲੇਮੇਟਰੀ ਗੁਣ ਵੀ ਪਾਏ ਜਾਂਦੇ ਹਨ। ਤਾਂ ਦੋਸਤੋ, ਤੁਸੀਂ ਪਿਆਜ਼ ਦੇ ਛਿਲਕੇ ਨੂੰ ਚੰਗੀ ਤਰ੍ਹਾਂ ਨਾਲ ਪਾਣੀ ਦੇ ਵਿੱਚ ਉਬਾਲ ਲਵੋ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਦਾ ਸੇਵਨ ਕਰੋ। ਇਸ ਦੇ ਨਾਲ ਹੀ ਤੁਹਾਡੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਤਾਂ ਦੋਸਤੋ, ਪਿਆਜ਼ ਦੇ ਛਿਲਕੇ ਦਾ ਪਾਣੀ ਪੀਣ ਨਾਲ ਆਪਣੇ ਸਰੀਰ ਦੇ ਵਿੱਚ ਕੋਲੇਸਟ੍ਰੋਲ ਲੈਵਲ ਵੀ ਘੱਟ ਹੁੰਦਾ ਹੈ। ਤਾਂ ਦੋਸਤੋ, ਜੇ ਤੁਹਾਨੂੰ ਪਿਆਜ਼ ਦਾ ਪਾਣੀ ਬਿਲਕੁਲ ਹੀ ਸਵਾਦ ਨਹੀਂ ਲੱਗਦਾ ਤਾਂ ਤੁਸੀਂ ਇਸ ਦੇ ਵਿੱਚ ਇੱਕ ਚਮਚ ਸ਼ਹਿਦ ਦਾ ਪਾ ਕੇ ਪੀ ਲਵੋ। ਜੇ ਤੁਸੀਂ ਲਗਾਤਾਰ ਇਸ ਦਾ ਯੂਜ਼ ਕਰਦੇ ਹੋ ਤਾਂ ਤੁਸੀਂ ਕਈ ਬਿਮਾਰੀਆਂ ਤੋਂ ਬਚ ਜਾਵੋਗੇ, ਕਿਉਂਕਿ ਕਿਉਂਕਿ ਕੋਲੇਸਟ੍ਰੋਲ ਵਧਣ ਨਾਲ ਕਈ ਬਿਮਾਰੀਆਂ ਆਪਾਂ ਨੂੰ ਲੱਗ ਜਾਂਦੀਆਂ ਹਨ। ਤਾਂ ਦੋਸਤੋ, ਪਿਆਜ਼ ਦਾ ਛਿਲਕਾ ਵਾਲਾਂ ਦੀ ਚਮਕ ਵਧਾਉਣ ਦੇ ਵਿੱਚ ਵੀ ਯੂਜ਼ ਕੀਤਾ ਜਾਂਦਾ ਹੈ। ਤੁਸੀਂ ਪਹਿਲਾਂ ਆਪਦੇ ਵਾਲਾਂ ਨੂੰ ਚੰਗੀ ਤਰ੍ਹਾਂ ਧੋ ਲਵੋ ਅਤੇ ਉਸ ਤੋਂ ਬਾਅਦ ਪਿਆਜ਼ ਵਾਲਾ ਪਾਣੀ ਨਾਲ ਆਪਦੇ ਸਿਰ ਨੂੰ ਧੋ ਲਵੋ। ਇਸ ਦੇ ਨਾਲ ਤੁਹਾਡੇ ਵਾਲਾਂ ਦੇ ਵਿੱਚ ਚਮਕ ਆ ਜਾਵੇਗੀ ਅਤੇ ਤੁਹਾਡੇ ਵਾਲ ਇੱਕਦਮ ਮੁਲਾਇਮ ਅਤੇ ਕੋਮਲ ਹੋ ਜਾਣਗੇ। ਤਾਂ ਦੋਸਤੋ, ਗਲੇ ਦੇ ਵਿੱਚ ਕੋਈ ਵੀ ਇਨਫੈਕਸ਼ਨ ਹੋਣ ਤੇ ਪਿਆਜ਼ ਦੇ ਛਿਲਕੇ ਦੀ ਚਾਹ ਬਣਾ ਕੇ ਪੀਵੋ। ਇਸ ਨਾਲ ਆਪਣੀ ਗਲੇ ਦੀ ਇਨਫੈਕਸ਼ਨ ਦੂਰ ਹੋ ਜਾਂਦੀ ਹੈ, ਆਪਣੇ ਗਲੇ ਨੂੰ ਆਰਾਮ ਮਿਲਦਾ ਹੈ। ਤਾਂ ਦੋਸਤੋ, ਪਿਆਜ਼ ਦਾ ਛਿਲਕਾ ਆਪਣੇ ਚਿਹਰੇ ਦੇ ਦਾਗ ਧੱਬਿਆਂ ਨੂੰ ਦੂਰ ਕਰਨ ਦੇ ਵਿੱਚ ਵੀ ਬਹੁਤ ਕਾਰਗਰ ਹੈ। ਤੁਸੀਂ ਪਿਆਜ਼ ਦਾ ਥੋੜ੍ਹਾ ਜਿਹਾ ਮੋਟਾ ਛਿਲਕਾ ਲੈਣਾ ਹੈ ਅਤੇ ਹਲਦੀ ਨੂੰ ਉਸ ਦੇ ਉੱਤੇ ਲਗਾ ਕੇ ਆਪਣੇ ਚਿਹਰੇ ਉੱਤੇ ਹੌਲੀ-ਹੌਲੀ ਮਸਾਜ ਕਰਨੀ ਹੈ, ਚਿਹਰੇ ਦੇ ਉੱਤੇ ਰਗੜਨਾ ਹੈ। ਇਸ ਦੇ ਨਾਲ ਆਪਣੇ ਚਿਹਰੇ ਦੇ ਉੱਤੇ ਦਾਗ ਧੱਬੇ ਹੁੰਦੇ ਹਨ, ਉਹ ਗਾਇਬ ਹੋ ਜਾਂਦੇ ਹਨ। ਤਾਂ ਦੋਸਤੋ, ਤੁਸੀਂ ਦੇਖਿਆ ਕਿ ਪਿਆਜ਼ ਦੇ ਛਿਲਕੇ ਦੇ ਪ੍ਰਯੋਗ ਕਰਨ ਦੇ ਕਿੰਨੇ ਫਾਇਦੇ ਹਨ। ਤਾਂ ਦੋਸਤੋ, ਤੁਸੀਂ ਇਸ ਨੂੰ ਯੂਜ਼ ਕਰੋ, ਇਹ ਬਿਲਕੁਲ ਨੈਚੁਰਲ, ਇਸ ਦਾ ਕੋਈ ਸਾਈਡ ਇਫੈਕਟ ਆਪਣੇ ਸਰੀਰ ਨੂੰ ਨਹੀਂ ਹੈ। ਅੱਜ ਦੇ ਵੀਡੀਓ ਦੇ ਵਿੱਚ ਦੋਸਤੋ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਟਿਪਸ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਸਾਡੇ ਚੈਨਲ ਹੈਲਥ ਸਮਾਧਾਨ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।